Aam Aadmi Party ਦੇ ਅੰਦਰ ਸਭ ਕੁਝ ਠੀਕ ਨਹੀਂ ਹੈ। Aam Aadmi Party ਦੀ ਦਿੱਲੀ ਲੌਬੀ ਜਿਹੜੀ ਹੈ ਉਹ ਪੰਜਾਬ ਦੇ ਵਿਧਾਇਕਾਂ ਨੂੰ ਆਪਣੇ ਤੌਰ ਤੇ ਖਿੱਚਣ ਦੀ ਕੋਸ਼ਿਸ਼ 'ਚ ਹੈ ਤੇ ਇੱਧਰ ਮੁੱਖ ਮੰਤਰੀ Bhagwant Maan ਦੀ ਲੌਬੀ ਪਤਾ ਲੱਗਿਆ ਕਿ ਆਪਣੇ ਤੌਰ ਤੇ ਵਿਧਾਇਕਾਂ ਦੇ ਨਾਲ ਸੰਪਰਕ ਸਾਧ ਰਹੀ। ਇਹ ਚੱਲ ਕੀ ਰਿਹਾ? ਕੀ ਇੱਕ ਦੂਜੇ ਨੂੰ ਠਿੱਬੀ ਲਾਉਣ ਦੀ ਕੋਸ਼ਿਸ਼ ਹੈ? ਉਧਰ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਵੀ ਇੱਕ ਖਾਸ ਟਵੀਟ ਕੀਤਾ, ਜਿਹੜੇ ਕਿ ਬਿਨਾਂ ਕਿਸੇ ਕਨਫਰਮ ਗੱਲ ਤੋਂ ਕੋਈ ਗੱਲ ਅੱਜ ਕੱਲ੍ਹ ਕਰਦੇ ਨਹੀਂ। ਉਹਨਾਂ ਨੇ ਵੀ ਟਵੀਟ ਕੀਤਾ ਹੋਇਆ ਕਿ ਪਾਰਟੀ ਦੇ ਅੰਦਰ, ਸਰਕਾਰ ਦੇ ਅੰਦਰ ਕੁਝ ਵੀ ਠੀਕ ਨਹੀਂ ਹੈ। ਔਰ ਚੱਲ ਕੀ ਰਿਹਾ ਇਹ? ਕੌਣ ਬਾਜੀ ਮਾਰੂਗਾ, ਕੌਣ ਵਿਧਾਇਕਾਂ ਨੂੰ ਆਪਣੇ ਵੱਲ ਖਿੱਚੂਗਾ, ਇਸ ਤੇ ਬਹੁਤ ਅਹਿਮ ਜਿਹੜੀ ਹੈ ਚਰਚਾ ਕਰਨੀ ਹੈ। ਉਧਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਮਾਹੌਲ ਜਿਹੜਾ ਬਹੁਤ ਜ਼ਿਆਦਾ ਗਰਮਾਇਆ ਹੋਇਆ। ਕਈ ਥਾਈਂ ਲੜਾਈਆਂ ਝਗੜੇ ਹੋਏ ਨੇ, ਕਈ ਥਾਈਂ ਐਨਓਸੀਆਂ ਨਹੀਂ ਜਿਹੜੀਆਂ ਦਿੱਤੀਆਂ ਜਾ ਰਹੀਆਂ, ਵਿਧਾਇਕਾਂ ਦੇ ਭਰਾਵਾਂ ਨੂੰ ਸਰਪੰਚ ਬਣਾਉਣ ਤੋਂ ਬਾਅਦ ਵੀ ਰੌਲਾ ਪੈ ਗਿਆ। ਬਹੁਤ ਸਾਰੇ ਥਾਵਾਂ ਤੇ ਵੱਖੋ ਵੱਖਰੇ ਰੌਲੇ ਨੇ। ਚੱਲ ਕੀ ਰਿਹਾ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰ ਰਹੀ ਹੈ। ਉਧਰ ਸਰਕਾਰ ਨੇ ਆਪਣੇ ਤੌਰ ਤੇ ਅਫਸਰਾਂ ਨੂੰ ਮੀਟਿੰਗ ਕਰਕੇ ਜਿਹੜੇ ਆ ਨਵੇਂ ਹੁਕਮ ਚਾੜੇ ਨੇ, ਕੀ ਕੁਝ ਕਹਿੰਦੀ ਹੈ ਸਰਕਾਰ, ਉਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸਭ ਤੋਂ ਪਹਿਲੀ ਗੱਲ ਮੈਂ ਇਹੀ ਕਰੂੰਗਾ ਕਿ Aam Aadmi Party ਦੇ ਅੰਦਰ ਜਿਵੇਂ ਕੁਝ ਦਿਨ ਪਹਿਲਾਂ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਵੀ ਟਵੀਟ ਕੀਤਾ ਸੀ, ਔਰ ਬਿਕਰਮ ਸਿੰਘ ਮਜੀਠੀਆ ਬਾਰੇ ਅੱਜ ਕੱਲ੍ਹ ਇਹ ਜਾਣੀ ਜਾਣੀ ਜਾਂਦੀ ਹੈ ਗੱਲ ਪੂਰੀ ਕਿ ਉਹ ਇੱਕ ਤਾਂ ਇਨਫੋਰਮੇਸ਼ਨ ਜਿਹੜੀ ਹੈ ਉਹਨਾਂ ਦੀ ਬੜੀ ਸਟੀਕ ਔਰ ਸਹੀ ਔਰ ਤੱਥਾਂ ਤੇ ਹੁੰਦੀ ਹੈ, ਔਰ ਐਨ ਪੂਰੀ ਜਿਵੇਂ ਕਹਿੰਦੇ ਹੁੰਦੇ ਕਿ ਢਿੱਡ ਚੋਂ ਖਬਰ ਕੱਢ ਕੇ ਲਿਆਉਣੀ, ਉਹ ਗੱਲ ਜਿਹੜਾ ਬਿਕਰਮ ਸਿੰਘ ਮਜੀਠੀਆ ਹੋਰੀਂ ਕਰਦੇ ਆ। ਔਰ ਉਹਨਾਂ ਨੇ ਟਵੀਟ ਵੀ ਕੀਤਾ ਕਿ ਇਸ ਪਾਰਟੀ 'ਚ ਸਭ ਕੁਝ ਠੀਕ ਨਹੀਂ ਹੈ। ਔਰ ਹੁਣ ਇਹ ਵੀ ਪਤਾ ਲੱਗਿਆ ਕਿ ਦਿੱਲੀ ਲੌਬੀ ਵਿਧਾਇਕਾਂ ਤੇ ਆਪਣੇ ਤੌਰ ਤੇ ਪ੍ਰਭਾਵ ਛੱਡ ਰਹੀ ਹੈ, ਉਹਨਾਂ ਨੂੰ ਆਪਣੇ ਓਰ ਖਿੱਚਣ ਦੇ ਵਾਸਤੇ ਆਪਣੇ ਤੌਰ ਤੇ ਸੰਪਰਕ ਸਾਧੇ ਜਾ ਰਹੇ ਨੇ, ਤੇ ਇੱਧਰ ਪਤਾ ਲੱਗਿਆ ਕਿ ਮੁੱਖ ਮੰਤਰੀ ਦੇ ਆਪਣੇ ਤੌਰ ਤੇ ਸੰਪਰਕ ਸਾਧੇ ਜਾ ਰਹੇ ਨੇ ਮੁੱਖ ਮੰਤਰੀ ਦੀ ਲੌਬੀ ਦੇ ਵੱਲੋਂ। ਕਿਵੇਂ ਦੇਖਦੇ ਹੋ, ਇਹ ਚੱਲ ਕੀ ਰਿਹਾ ਜੀ? ਇਹ ਠਿੱਬੀ ਲਾਉਣ ਦੀ ਇੱਕ ਦੂਜੇ ਨੂੰ ਕੋਸ਼ਿਸ਼ ਹੈ?
ਆ ਸੁਖਵਿੰਦਰ ਜੀ, ਜਿਸ ਤਰੀਕੇ ਦੀ ਬੀਤੇ ਸਮੇਂ ਦੇ ਵਿੱਚ Aam Aadmi Party ਦੀ ਹਾਈਕਮਾਨ ਤੇ Bhagwant Maan ਦੇ ਵਿਚਕਾਰ ਤਸਵੀਰਾਂ ਜਿਹੜੀਆਂ ਬਣ ਰਹੀਆਂ ਨੇ, ਉਹਦੇ ਤੋਂ ਸਾਫ਼ ਜ਼ਾਹਿਰ ਇਹੋ ਹੀ ਹੁੰਦਾ ਕਿ ਹਾਈਕਮਾਨ ਜਿਹੜੀ ਹੈ ਇੱਕ ਕਿਸਮ ਨਾਲ Bhagwant Maan ਹੋਣਾਂ ਨੂੰ ਠਿੱਬੀ ਲਾਉਣ ਦੇ ਰੋਂ ਦੇ ਵਿੱਚ ਹੈਗੀ ਆ, ਔਰ ਦੂਜੇ ਪਾਸੇ Bhagwant Maan ਹੋਣੀ ਕਿਸੇ ਵੀ ਸੂਰਤ ਵਿੱਚ ਹਾਈਕਮਾਨ ਦੇ ਅੱਗੇ ਝੁਕਣ ਵਾਸਤੇ ਤਿਆਰ ਜਿਹੜੇ ਉਹ ਨਹੀਂ ਹੈਗੇ। ਇਹਦੇ ਸੰਬੰਧੀ ਅਸੀਂ ਬਾਰ-ਬਾਰ ਗੱਲ ਕਰ ਚੁੱਕੇ ਹਾਂ ਕਿ ਕਿਸ ਤਰੀਕੇ ਨਾਲ Bhagwant Maan ਹੋਣਾਂ ਨੇ ਜਵਾਬ ਜਿਹੜਾ ਉਹ ਦੇ ਦਿੱਤਾ। ਪਰ ਹੁਣ ਜੋ ਤਾਜ਼ਾ ਸਥਿਤੀਆਂ ਜਿਹੜੀਆਂ ਉਹ ਸਾਹਮਣੇ ਆਈਆਂ ਨੇ, Aam Aadmi Party ਦੀ ਹਾਈਕਮਾਨ ਬੜੇ ਗਿਣੇ ਮਿੱਥੇ ਤਰੀਕੇ ਦੇ ਨਾਲ ਜਿਹੜਾ ਪੰਜਾਬ ਦੇ ਵਿਧਾਇਕਾਂ ਦੇ ਨਾਲ ਆਪਣੇ ਪੱਧਰ ਤੇ ਜਿਹੜਾ ਉਹ ਕੰਟੈਕਟ ਜਿਹੜਾ ਕਰ ਰਹੀ ਹੈ, ਸੰਪਰਕ ਸਥਾਪਿਤ ਕਰ ਰਹੀ ਹੈ, ਤਾਂ ਜੋ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਜੇਕਰ ਕੱਲ੍ਹ ਨੂੰ Aam Aadmi Party ਕੋਈ ਅਜਿਹੀ ਮੁਹਿੰਮ ਤਿਆਰ ਕਰਦੀ ਹੈ ਜਾਂ ਕੋਈ ਅਜਿਹਾ ਫੈਸਲਾ ਲੈਂਦੀ ਹੈ ਤੇ ਘੱਟ ਤੋਂ ਘੱਟ ਪੰਜਾਬ ਦੇ ਜਿਹੜੇ ਵਿਧਾਇਕ ਨੇ, ਜਿਨ੍ਹਾਂ ਦੇ ਸਿਰ ਤੇ Bhagwant Maan ਹੋਣੀ ਸੱਤਾ ਦੇ ਵਿੱਚ ਆਏ, ਉਹਨਾਂ ਵਿਧਾਇਕਾਂ ਨੂੰ ਆਪਣੇ ਨਾਲ ਜੋੜਿਆ ਜਾ ਸਕੇ। ਇਹ ਤਾਂ ਇੱਕ ਖਬਰ ਆ, ਪਰ ਉਸ ਤੋਂ ਅੱਗੇ ਜਾ ਕੇ Aam Aadmi Party ਦੀ ਹਾਈਕਮਾਨ ਵੱਲੋਂ ਇੱਕ ਹੋਰ ਜਿਹੜਾ ਕਹਿੰਦੇ ਨੇ ਕਿ ਰਸਤਾ ਜਿਹੜਾ ਅਖਤਿਆਰ ਕੀਤਾ ਗਿਆ ਜਾਂ ਇੱਕ ਹੋਰ ਜਿਹੜੀ ਅਸੀਂ ਕਹਿ ਸਕਦੇ ਕਿ ਯੋਜਨਾ ਦੇ ਤਹਿਤ ਕੰਮ ਕੀਤਾ ਜਾ ਰਿਹਾ, ਉਹ ਇਹ ਆ ਕਿ ਬੀਤੇ ਲੰਮੇ ਸਮੇਂ ਤੋਂ ਜਦੋਂ ਤੋਂ ਪੰਜਾਬ ਦੇ ਅੰਦਰ Aam Aadmi Party ਦੀ ਸਰਕਾਰ ਬਣੀ ਆ, ਤਾਂ ਉਹ ਸਰਕਾਰ ਬਣਨ ਤੋਂ ਬਾਅਦ ਜਿਹੜੇ Aam Aadmi Party ਦੇ ਵਲੰਟੀਅਰ ਜਾਂ ਦੋ ਹਜ਼ਾਰ ਚੌਦਾਂ ਤੋਂ ਉਹ ਵਿਅਕਤੀ ਜਿਨ੍ਹਾਂ ਨੇ ਦਰੀਆਂ ਵਿਛਾਉਣ ਦਾ ਕੰਮ ਕੀਤਾ ਜਾਂ ਜਿਹੜੇ ਲੋਕ ਪਾਰਟੀ ਨੂੰ ਸੰਗਠਿਤ ਕਰਦੇ ਰਹੇ, ਪਰ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ Aam Aadmi Party ਦੀ ਸਰਕਾਰ ਬਣਦੀ ਆ ਤਾਂ ਭਗਵੰਤ ਮਾਨ ਹੋਣਾ ਨੇ ਉਹਨਾਂ ਨੂੰ ਜਿਸ ਤਰੀਕੇ ਨਾਲ ਦਰਕਨਾਰ ਕਰਤਾ, ਉਹ ਘਰ ਬੈਠਣ ਵਾਸਤੇ ਮਜਬੂਰ ਹੋ ਕੇ, ਤੇ ਉਹਨਾਂ ਲੋਕਾਂ ਦਾ ਗੁੱਸਾ ਜਿਹੜਾ ਭਗਵੰਤ ਮਾਨ ਦੇ ਪ੍ਰਤੀ ਅੱਜ ਵੀ ਹੈਗਾ, ਪੰਜਾਬ ਦੇ ਮੁੱਖ ਮੰਤਰੀ ਪ੍ਰਤੀ ਅੱਜ ਵੀ ਹੈਗਾ ਕਿ ਸਰਕਾਰ ਬਣਨ ਤੋਂ ਬਾਅਦ ਮੌਜੂਦਾ ਮੁੱਖ ਮੰਤਰੀ ਨੇ ਜਾਂ ਮੰਤਰੀ ਨੇ ਕਦੇ ਵੀ ਉਹਨਾਂ ਦੀ ਸਾਰ ਜਿਹੜੀ ਆ ਨਹੀਂ ਲਈ। ਇਸ ਗੱਲ ਨੂੰ ਲੈ ਕੇ ਹੁਣ Aam Aadmi Party ਦੀ ਜਿਹੜੀ ਹਾਈਕਮਾਨ ਆ ਸੁਖਵਿੰਦਰ ਜੀ, ਪਤਾ ਲੱਗਾ ਕਿ ਉਹਨਾਂ ਵਲੰਟੀਅਰਸ, ਉਹ ਕਾਰਕੁਨਾਂ ਜਾਂ ਉਹ ਜਿਹੜੇ ਸਮਰਥਕ ਨੇ ਜਿਹੜੇ ਬੀਤੇ ਲੰਮੇ ਸਮੇਂ ਤੋਂ Aam Aadmi Party ਨਾਲ ਜੁੜੇ ਨੇ, ਪਰ ਭਗਵੰਤ ਮਾਨ ਹੋਣਾ ਕਰਕੇ ਉਹ ਘਰ ਨਵੀਂ ਸਰਕਾਰ ਜਦੋਂ ਬਣੀ ਆਪਣੀ ਅਣਗਹਿਲੀ ਕਰਕੇ ਘੱਟ ਬੈਠ ਕੇ ਉਹਨਾਂ ਨਾਲ ਵੀ ਉਹਨਾਂ ਵੱਲੋਂ ਸੰਪਰਕ ਜਿਹੜਾ ਸਾਧਿਆ ਜਾ ਰਿਹਾ, ਤਾਂ ਜੋ ਇੱਕ ਤਗੜੀ ਜਿਹੜੀ ਮੁਹਿੰਮ ਆ ਦੁਬਾਰਾ ਪਾਰਟੀ ਦੇ ਅੰਦਰ ਜਿਹੜੀ ਆ ਉਹ ਤਿਆਰ ਕੀਤੀ ਜਾ ਸਕੇ। ਕਿਉਂਕਿ ਬੀਤਿਆਂ ਢਾਈਆਂ ਸਾਲਾਂ ਦੇ ਵਿੱਚ Aam Aadmi Party ਦਾ ਜੋ ਹਾਲ ਹੋਇਆ ਜਾਂ ਜਿਸ ਤਰੀਕੇ ਨਾਲ ਪਾਰਟੀ ਦੀ ਕਾਰਜਸ਼ੈਲੀ ਰਹੀ ਆ, ਇਸ ਗੱਲ ਨੂੰ ਲੈ ਕੇ ਕਹਿੰਦੇ Aam Aadmi Party ਦੀ ਹਾਈਕਮਾਨ ਨੇ ਮੰਥਨ ਕੀਤਾ, ਜਿਹਦੇ ਵਿੱਚੋਂ ਇਹ ਸਾਰ ਤੱਤ ਸਾਹਮਣੇ ਆਇਆ ਕਿ ਕਿਸ ਤਰੀਕੇ ਨਾਲ ਜਿਹੜੇ ਵਲੰਟੀਅਰਸ ਨੇ ਜਾਂ ਪਾਰਟੀ ਰੀੜ੍ਹ ਦੀ ਹੱਡੀ ਵਜੋਂ ਕੰਮ ਕਰਨ ਵਾਲੇ ਲੋਕ ਕਿਸ ਤਰੀਕੇ ਨਾਲ ਮੌਜੂਦਾ ਸਰਕਾਰ ਦੀ ਅਣਗਹਿਲੀ ਕਰਕੇ ਜਾਂ ਤਾਨਾਸ਼ਾਹੀ ਨੀਤੀਆਂ ਦੇ ਕਰਕੇ ਪਾਰਟੀ ਨੂੰ ਛੱਡਣ ਵਾਸਤੇ ਮਜਬੂਰ ਹੋ ਗਏ। ਸੋ ਇਸ ਲਈ ਜਿੱਥੇ ਵਿਧਾਇਕਾਂ ਨਾਲ ਸੰਪਰਕ ਕੀਤਾ ਜਾ ਰਿਹਾ, ਉੱਥੇ ਉਹਨਾਂ ਵਲੰਟੀਅਰਸ ਦੇ ਨਾਲ ਵੀ ਸੰਪਰਕ ਕੀਤਾ ਜਾ ਰਿਹਾ। ਹੁਣ ਇਸ ਦੀ ਤਾਜ਼ਾ ਮਿਸਾਲ ਜਿਹੜੀ ਆ, ਜੇ ਪਤਾ ਲੱਗਾ ਕਿ ਡਿੰਪੀ ਢਿੱਲੋਂ ਨੂੰ ਜਿਸ ਤਰੀਕੇ ਨਾਲ ਟਿਕਟ ਦੇਣ ਦਾ ਐਲਾਨ ਮੁੱਖ ਮੰਤਰੀ ਸਾਹਿਬ ਨੂੰ ਬੀਤੇ ਸਮੇਂ ਦੇ ਵਿੱਚ ਕਰ ਦਿੱਤਾ ਜਾਣਾ ਸੀ, ਪਰ ਕਹਿੰਦੇ ਨੇ ਜਿਹੜੇ ਉੱਥੋਂ ਦੇ ਪਹਿਲੇ ਜਿਹੜੇ ਸ਼ਰਮਾ ਜੀ, ਮੈਂ ਨਾਂ ਜਿਹੜਾ ਪਹਿਲਾਂ ਚੋਣ ਜਿਹੜੀ ਲੜੀ ਸੀ, ਕਹਿੰਦੇ ਸੀ ਉਹ ਘਰ ਬੈਠ ਕੇ ਸੀ, ਉਹਨਾਂ ਨੇ ਵਿਰੋਧ ਦਰਜ ਕੀਤੀ ਜੀ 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 ਤੇ ਉਹਨਾਂ ਨਾਲ ਕਹਿੰਦਾ ਕਿ ਉਹ ਵੀ ਹੁਣ ਹਾਈਕਮਾਨ ਦੇ ਸੰਪਰਕ 'ਚ ਨਹੀਂ।
ਪ੍ਰਿਤਪਾਲ ਸ਼ਰਮਾ, ਪ੍ਰਿਤਪਾਲ ਸ਼ਰਮਾ ਜੀ
ਹਾਈਕਮਾਨ ਨੇ ਉਹਨਾਂ ਨਾਲ ਵੀ ਸੰਪਰਕ ਜਿਹੜਾ ਉਹ ਕੀਤਾ ਔਰ ਉਹਨਾਂ ਨੂੰ ਕਿਹਾ ਕਿ ਇੰਨੀ ਜਲਦੀ ਜਾਂ ਇੰਨੇ ਆਸਾਨ ਤਰੀਕੇ ਦੇ ਨਾਲ ਡਿੰਪੀ ਢਿੱਲੋਂ ਨੂੰ ਜਿਹੜੀ ਟਿਕਟ ਆ ਉਹ ਨਹੀਂ ਦਿੱਤੀ ਜਾ ਸਕਦੀ, ਅਸੀਂ ਆਪਣੇ ਵਲੰਟੀਅਰਸ ਨੂੰ ਕਿਸੇ ਵੀ ਸੂਰਤ ਵਿੱਚ ਨਾਰਾਜ਼ ਜਿਹੜਾ ਉਹ ਨਹੀਂ ਕਰਨਾ। ਹੁਣ ਸੁਖਵਿੰਦਰ ਜੀ, ਜੇਕਰ ਇੱਕ ਅਜਿਹੇ ਵਿਅਕਤੀ ਨੂੰ Aam Aadmi Party ਦੀ ਹਾਈਕਮਾਨ ਜੇਕਰ ਉਹ ਕਰਦੀ ਹੈ, ਸੰਪਰਕ ਕਰਦੀ ਹੈ ਕਿ ਜਿਹੜਾ ਬੀਤੇ ਲੰਮੇ ਸਮੇਂ ਤੋਂ ਅਣਗੌਲਿਆ ਜਾਂ ਇਸ ਸਥਿਤੀ ਦੇ ਵਿੱਚ ਉਹਨੂੰ ਘਰ ਬੈਠਣ ਵਾਸਤੇ ਮਜਬੂਰ ਕੀਤਾ ਜਾ ਰਿਹਾ, ਤਾਂ ਫਿਰ ਕੁਦਰਤੀ ਕਿ Aam Aadmi Party ਦੀ ਹਾਈਕਮਾਨ ਨੇ ਜਿਹੜਾ ਇਹ ਰਸਤਾ ਅਪਣਾਇਆ ਕਿ ਉਹਨਾਂ ਪੁਰਾਣੇ ਵਲੰਟੀਅਰਸ ਨੂੰ ਨਾਲ ਲੈ ਕੇ ਦੁਬਾਰਾ ਪੰਜਾਬ ਦੇ ਵਿੱਚ ਆਪਣੀ ਮਜ਼ਬੂਤੀ ਦਿਖਾਈ ਜਾਵੇ, ਤਾਂ ਕੁਦਰਤੀ ਤੌਰ ਤੇ ਭਗਵੰਤ ਮਾਨ ਵਾਸਤੇ ਇੱਕ ਤਗੜਾ ਝਟਕਾ ਹੈਗਾ।
ਜੀ
ਕਿਉਂਕਿ ਭਗਵੰਤ ਮਾਨ ਹੋਣਾ ਦੇ ਬੀਤੇ ਸਮੇਂ 'ਚ ਤੁਸੀਂ ਦੇਖ ਲਓ, ਕਿਉਂਕਿ ਆਮ ਸ਼ਿਕਾਇਤ ਰਹੀ ਕਿ ਵਿਧਾਇਕਾਂ ਨੂੰ ਉਹ ਨਹੀਂ ਮਿਲਦੇ, ਜਿਹੜੇ ਬੀਤੇ ਸਮੇਂ ਦੇ ਜਿਹੜੇ ਵਰਕਰ ਸੀ ਉਹਨਾਂ ਨਾਲ ਉਹਨਾਂ ਦੀ ਦੂਰੀ ਸੀ, ਤਾਂ ਇਹ ਸਾਰੀ ਚੀਜ਼ ਨੂੰ ਸਭ ਦੀ ਪਾਰਟੀ ਦੀ ਹਾਈਕਮਾਨ ਨੇ ਸਾਹਮਣੇ ਧਿਆਨ ਚ ਰੱਖ ਕੇ ਅਜਿਹੀਆਂ ਸਥਿਤੀਆਂ ਬਣਾਈਆਂ।
ਜੀ
ਹੁਣ ਅਗਲੀ ਗੱਲ, ਜਿਸ ਤਰੀਕੇ ਦੀ ਤੁਸੀਂ ਗੱਲ ਕੀਤੀ ਕਿ ਚੱਲ ਕੀ ਰਿਹਾ, ਚੱਲ ਸਿੱਧੂ ਸਾਹਿਬ ਇਹ ਰਿਹਾ ਕਿ ਇਸ ਵੇਲੇ ਦੋਵੇਂ ਦੋਵੇਂ ਧਿਰਾਂ ਯਾਨੀ ਕਿ Bhagwant Maan ਲੌਬੀ ਤੇ ਦੂਜੇ ਪਾਸੇ ਦਿੱਲੀ ਲੌਬੀ ਇੱਕ ਦੂਜੇ ਨੂੰ ਟੱਕਰ ਦੇਣ ਦੇ ਮੂਡ 'ਚ ਨੇ, ਇੱਕ ਦੂਜੇ ਤੋਂ ਸੁਪਰੀਮ ਕਰਨ ਦੇ ਮੂਡ 'ਚ ਨੇ।
ਜੀ
ਹੁਣ ਪੰਜ ਤਰੀਕ ਨੂੰ ਜਿਹੜੀਆਂ ਹਰਿਆਣੇ ਦੇ ਵਿੱਚ ਚੋਣਾਂ ਸਿੱਧੂ ਸਾਹਿਬ ਹੋ ਜਾਣੀਆਂ, ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਪੂਰਨ ਤੌਰ ਤੇ ਵਿਹਲੇ ਹੋ ਜਾਣਾ ਤੇ ਉਹਨਾਂ ਦਾ ਪੂਰਾ ਧਿਆਨ ਜਿਹੜਾ ਆ ਉਹ ਪੰਜਾਬ ਦੇ ਉੱਤੇ ਰਹਿਣਾ ਹੈਗਾ।
ਜੀ ਜੀ
ਹੁਣ ਜਿਸ ਤਰੀਕੇ ਨਾਲ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚੋਂ ਮੁੱਖ ਮੰਤਰੀ ਦੇ ਉਹ ਸਟਾਫ ਜਿਹੜਾ ਸੀ ਮੁੱਖ ਮੰਤਰੀ ਦਾ ਖਾਸਮ ਖਾਸ, ਉਹਨਾਂ ਨੂੰ ਹਟਾ ਦਿੱਤਾ ਗਿਆ ਔਰ ਖਾਸ ਹੀ ਖਾਸ ਨਾਲ ਹੀ ਨਾਲ ਕੁਝ ਪ੍ਰੋਟੋਕੋਲ ਵੀ ਇੱਥੇ ਨਿਰਧਾਰਤ ਕਰ ਦਿੱਤੇ ਗਏ ਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਉਹਨਾਂ ਦੇ ਜਿਹੜੇ ਚਹੇਤੇ ਨੇ ਉਹ ਕਿਸੇ ਸੂਰਤ ਵਿੱਚ ਨਹੀਂ ਬੈਠਣਗੇ, ਕੇਵਲ ਡੈਜ਼ਿਗਨੇਟ ਜਿਹੜੇ ਅਫਸਰ ਨੇ ਉਹ ਮੀਟਿੰਗ 'ਚ ਜਾਂ ਪ੍ਰੈਸ ਕਾਨਫਰੰਸਾਂ 'ਚ ਬੈਠ ਸਕਣਗੇ। ਤਾਂ ਸਾਫ਼ ਆ ਕਿ Aam Aadmi Party ਦੀ ਹਾਈਕਮਾਨ ਪੂਰਨ ਤੌਰ ਤੇ ਮੁੱਖ ਮੰਤਰੀ ਦੇ ਦਫ਼ਤਰ ਦੇ ਉੱਤੇ ਆਪਣਾ ਕਬਜ਼ਾ ਜਿਹੜਾ ਉਹ ਕਰ ਰਹੀ ਹੈ ਜਾਂ ਪ੍ਰਭਾਵ ਦੀ ਉਸ ਨੂੰ ਚਲਾਉਣ ਦੇ ਮੂਡ 'ਚ ਆ। ਤੇ ਦੂਜੇ ਪਾਸੇ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੇ ਬੀਤੇ ਤਿੰਨਾਂ ਜਾਂ ਚੌਂ ਦਿਨਾਂ 'ਚ ਉਹ ਮੀਟਿੰਗਾਂ ਕੀਤੀਆਂ ਨੇ ਜਿਹੜੀਆਂ ਮੀਟਿੰਗਾਂ ਬਹੁਤ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਸਨ, ਚਾਹੇ ਪਰਾਲੀ ਦੇ ਸਾੜਨ ਦੇ ਸੰਬੰਧ ਵਿੱਚ ਜਾਂ ਕੁਝ ਹੋਰ ਮੀਟਿੰਗਾਂ ਨੇ, ਉਹ ਮੀਟਿੰਗਾਂ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਕਦੇ ਕਰਨ ਦੀ ਜ਼ਰੂਰਤ ਹੀ ਨਹੀਂ ਸਮਝੀ। ਪਰ ਹੁਣ ਜਿਸ ਤਰੀਕੇ ਨਾਲ ਹਸਪਤਾਲ ਤੋਂ ਬਾਹਰ ਆਉਣ ਤੋਂ ਬਾਅਦ ਧੜਾਧੜ ਉਹਨਾਂ ਵੱਲੋਂ ਤਿੰਨ ਜਾਂ ਚਾਰ ਮੀਟਿੰਗਾਂ, ਮਹੱਤਵਪੂਰਨ ਮੀਟਿੰਗਾਂ ਜਿਹੜੀਆਂ ਕੀਤੀਆਂ ਗਈਆਂ, ਉਹ ਸਾਫ਼ ਸੰਕੇਤ ਇਹ ਦਿੰਦੀਆਂ ਕਿ ਮੁੱਖ ਮੰਤਰੀ ਦੀ ਲੌਬੀ ਵੀ ਆਪਣੇ ਆਪ ਨੂੰ ਇਹ ਦਰਸਾਉਣ ਦੇ ਮੂਡ 'ਚ ਆ ਕਿ ਅਸੀਂ ਕਿਸੇ ਵੀ ਸੂਰਤ ਵਿੱਚ ਹਾਈਕਮਾਨ ਦੇ ਅੱਗੇ ਝੁਕਾਂਗੇ ਨਹੀਂ। ਦੂਜੇ ਪਾਸੇ ਹਾਈਕਮਾਨ ਜਿਸ ਤਰੀਕੇ ਨਾਲ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਦਿਸ਼ਾ ਨਿਰਦੇਸ਼ ਨਿਰਧਾਰਤ ਕਰ ਦਿੱਤੇ ਗਏ ਨੇ ਤੇ ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹੀ ਮੁੱਖ ਮੰਤਰੀ ਦਾ ਦਫ਼ਤਰ ਜਿਹੜਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹੁਣ ਇਹ ਵੇਖਣਾ ਆ ਕਿ ਇਹਨਾਂ ਦੋਵਾਂ ਦੇ ਵਿੱਚੋਂ ਆਖਰ ਜਿੱਤ ਜਿਹੜੀ ਆ ਕਿਸ ਦੀ ਹੁੰਦੀ ਆ ਜਾਂ ਇਹ ਲੜਾਈ ਜਿਹੜੀ ਆ ਅਗਲੇ ਦਿਨਾਂ 'ਚ ਕਿੱਧਰ ਨੂੰ ਜਾਂਦੀ ਹੈ। ਜੀ
ਹੂੰ ਬਿਲਕੁਲ ਬਿਲਕੁਲ। ਤਾਂ ਇਹ ਜਿਹੜੀ ਠਿੱਬੀ ਲਾਉਣ ਦੀ ਕੋਸ਼ਿਸ਼ ਹੈ, ਇਹ ਜਿੱਥੇ ਮੁੱਖ ਮੰਤਰੀ ਆਪਣੇ ਤੌਰ ਤੇ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਹਾਈ ਕਮਾਂਡ ਜਿਹੜੀ ਆਪਣੇ ਤੌਰ ਤੇ, ਇਹ ਵਿਧਾਇਕ ਲੱਗਦਾ ਨਹੀਂ ਕਿ Bhagwant Maan ਵਾਲੇ ਪਾਸੇ ਜਾਂਦੇ ਨਜ਼ਰ ਆਉਂਦੇ ਆ, ਕਿਉਂਕਿ ਇਸ ਵਕਤ ਵਿਰੋਧ ਜਿਹੜਾ ਉਹ Aam Aadmi Party ਦਾ ਘੱਟ ਹੈ ਔਰ ਮੁੱਖ ਮੰਤਰੀ ਦਾ ਜਿਹੜਾ ਜ਼ਿਆਦਾ ਆ। ਔਰ ਮੁੱਖ ਮੰਤਰੀ ਦੇ ਰਵੱਈਏ ਤੋਂ ਵੀ ਆਪਾਂ ਬਹੁਤ ਵਾਰੀ ਗੱਲ ਕੀਤੀ ਹੈ ਕਿ ਮੁੱਖ ਮੰਤਰੀ ਦੇ ਰਵੱਈਏ ਤੋਂ ਵੀ ਵਿਧਾਇਕ ਤੇ ਮੰਤਰੀ ਜਿਹੜੇ ਆ ਉਹ ਕਾਫੀ ਪਰੇਸ਼ਾਨ ਰਹਿੰਦੇ ਆ। ਇਸ ਕਰਕੇ ਮੈਨੂੰ ਲੱਗਦਾ ਕਿ ਸੰਪਰਕ ਸਾਧਣ ਦੇ ਨਾਲ ਮੁੱਖ ਮੰਤਰੀ ਨੂੰ ਕੋਈ ਬਹੁਤਾ ਬੂਰ ਪੈਣ ਵਾਲਾ ਲੱਗਦਾ ਨਹੀਂ ਅਣਖੀ ਸਾਹਿਬ।
ਆ ਸੁਖਿੰਦਰ ਜੀ, ਮੁੱਖ ਮੰਤਰੀ ਸਾਹਿਬ ਦਾ ਤਾਂ ਚਲੋ ਬੂਰ ਪੈਣਾ ਨਹੀਂ, ਪਰ ਹਾਈਕਮਾਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਜਿਸ ਤਰੀਕੇ ਦਾ ਉਹਨਾਂ ਦੇ ਯਤਨ ਨੇ, ਉਹ Bhagwant Maan ਨੂੰ ਦਿਨ ਬ ਦਿਨ ਕਮਜ਼ੋਰ ਜ਼ਰੂਰ ਕਰ ਦੇਣਗੀਆਂ। ਔਰ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਟੇਕ ਆ ਸਿਰਫ ਤੇ ਸਿਰਫ ਭਾਜਪਾ ਦੀ ਜਿਹੜੀ ਕਿਰਪਾ ਦ੍ਰਿਸ਼ਟੀ ਆ ਉਹਦੇ ਉੱਤੇ ਬਣੀ ਰਹਿ ਸਕਦੀ ਆ। ਜੇਕਰ ਤੁਸੀਂ ਇੰਨੀ ਗੱਲ ਕਹੀ ਹੈ ਕਿ ਮੁੱਖ ਮੰਤਰੀ ਵੱਲੋਂ ਜਿਸ ਤਰੀਕੇ ਨਾਲ ਆਪਣੇ ਵਿਧਾਇਕਾਂ ਨਾਲ ਸੰਪਰਕ ਕਰਕੇ ਆਪਣਾ ਧੜਾ ਉਹ ਮਜ਼ਬੂਤ ਕਰ ਲੈਣਗੇ, ਸਿੱਧੂ ਸਾਹਿਬ ਏਡੀ ਸੌਖੀ ਗੱਲ ਹੈ ਨਹੀਂ। ਆਪਾਂ ਪਹਿਲਾਂ ਵੀ ਕਈ ਵਾਰ ਪ੍ਰੋਗਰਾਮ ਚਰਚਾਵਾਂ ਕੀਤੀਆਂ ਨੇ ਕਿ ਕੈਪਟਨ ਅਮਰਿੰਦਰ ਸਿੰਘ ਵਰਗਾ ਘਾਤ ਸਿਆਸਤਦਾਨ ਵੀ ਹਾਈਕਮਾਨ ਦੇ ਅੱਗੇ ਪਲਟਾ ਜਿਹੜਾ ਉਹ ਖਾ ਗਿਆ ਸੀ। ਤਾਂ ਇੱਥੇ ਤਾਂ Bhagwant Maan ਦੀ ਸਥਿਤੀ ਜਿਹੜੀ ਆ ਕੈਪਟਨ ਅਮਰਿੰਦਰ ਸਿੰਘ ਦੇ ਲਾਗੇ ਚਾਗੇ ਵੀ ਜਿਹੜੀ ਉਹ ਦਿਖਾਈ ਨਹੀਂ ਦਿੰਦੀ, ਤਾਂ Bhagwant Maan ਹੋਣਾ ਵੱਲੋਂ ਜਿੰਨਾ ਮਰਜ਼ੀ ਜਿਹੜਾ ਯਤਨ ਕਰ ਲਿਆ ਜਾਵੇ, ਉਹੋ ਜਿਹਾ ਬੂਰ ਪੈਣ ਦੀ ਆਸ ਹੈ ਨਹੀਂ, ਕਿਉਂਕਿ ਹਾਈਕਮਾਨ ਜਿਸ ਤਰੀਕੇ ਨਾਲ ਸਮੁੱਚੇ ਤੌਰ ਤੇ ਉਸਨੇ ਰਣਨੀਤੀ ਅਪਣਾਈ ਜਾਂ ਜਿਸ ਰਣਨੀਤੀ ਦੇ ਤਹਿਤ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਉਹ ਦਿਨ ਬ ਦਿਨ ਜਿਹੜਾ ਮੁੱਖ ਮੰਤਰੀ ਸਾਹਿਬ ਜਿਹੜੇ ਕਮਜ਼ੋਰ ਜਾਣਗੇ, ਕਮਜ਼ੋਰ ਪੈ ਸਕਦੇ ਆ। ਪਰ ਹਾਂ, ਇੱਕ ਗੱਲ ਮੈਂ ਫਿਰ ਦੁਬਾਰਾ ਗੱਲ ਕਹਿੰਦਾ ਕਿ ਜੇ ਟੇਕ ਬਚੀ ਆ Bhagwant Maan ਹੋਣਾ ਨੂੰ, ਤਾਂ ਉਹ ਕਿਤੇ ਨਾ ਕਿਤੇ ਅਮਿਤ ਸ਼ਾਹ ਹੋਣਾ ਨਾਲ ਜਿਸ ਤਰੀਕੇ ਦੇ ਉਹਨਾਂ ਦੇ ਸਬੰਧ ਮੁੱਦੇ ਸੰਬੰਧੀ ਚਰਚਾਵਾਂ ਹੁੰਦੀਆਂ ਨੇ ਕਿ ਉਹਨਾਂ ਦੇ ਸੰਬੰਧ ਬੜੇ ਸੁਖਾਵੇਂ ਨੇ, ਰਾਜਪਾਲ ਸਾਹਿਬ ਵੀ ਫਿਰ ਐਕਟਿਵ ਕਰ ਸਕਦੇ ਨੇ। ਕੇਵਲ ਤੇ ਕੇਵਲ ਟੇਕ ਫਿਰ ਉੱਥੋਂ ਹੀ ਬਣਦੀ ਆ, ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਦੇ ਸ਼ਬਦ ਯਾਦ ਆਉਂਦੇ ਕਿ ਏਕਨਾਥ ਸ਼ਿੰਦੇ ਵਾਲੀ ਸਥਿਤੀ ਬਣ ਸਕਦੀ ਆ। ਬਾਕੀ ਹਾਈਕਮਾਨ ਇਸ ਵੇਲੇ ਪੂਰਨ ਤੌਰ ਤੇ ਡੋਮੀਨੇਟ ਕਰਨ ਦੇ ਮੂਡ ਦੇ ਵਿੱਚ Bhagwant Maan ਉਹਨਾਂ ਨੂੰ ਨਜ਼ਰ ਆ ਰਹੀ ਆ। ਇੱਕ ਗੱਲ ਆਪਾਂ ਹੋਰ ਕਰ ਦਈਏ ਕਿ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੇ ਜਲੰਧਰ ਦੀ ਜਿਮਨੀ ਚੋਣ ਦੀ ਗੱਲ ਕੀਤੀ, ਤਾਂ ਸੰਦੀਪ ਪਾਠਕ ਨੇ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਕੇਵਲ ਦੋ ਦਿਨ ਆਉਣਗੇ, ਤਾਂ ਮੁੱਖ ਮੰਤਰੀ ਸਾਹਿਬ ਨੇ ਇਸ ਗੱਲ ਨੂੰ ਦਰਕਨਾਰ ਕਰਦਿਆਂ ਪੂਰੇ ਦਾ ਪੂਰਾ ਉੱਥੇ ਡੇਰਾ ਲਾ ਕੇ ਬਹਿ ਗਏ। ਹੁਣ ਚਾਰ ਜਿਮਨੀ ਚੋਣਾਂ ਅੱਗੇ ਵੀ ਹੋਣੀਆਂ ਨੇ, ਤਾਂ ਮੇਰਾ ਨਹੀਂ ਖਿਆਲ ਕਿ ਉਹ ਜਿਮਨੀ ਚੋਣਾਂ ਦੇ ਵਿੱਚ Bhagwant Maan ਹੋਣਾ ਦੀ ਪੂਰਨ ਮਨਮਰਜ਼ੀ ਉਸ ਤਰੀਕੇ ਨਾਲ ਚੱਲੇ ਜਿਸ ਤਰੀਕੇ ਨਾਲ ਜਲੰਧਰ ਦੀ ਜਿਮਨੀ ਚੋਣ 'ਚ ਚੱਲੀ ਸੀ, ਕਿਉਂਕਿ ਹੁਣ ਅਰਵਿੰਦ ਕੇਜਰੀਵਾਲ ਉਹ ਸਾਹਮਣੇ ਆ। ਸੋ ਜਿਨ੍ਹਾਂ ਲੋਕਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਜਾਂ ਜਿਨ੍ਹਾਂ ਲੋਕਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਕਿਸੇ ਸਮੇਂ ਟਿਕਟ ਦੇਣ ਦਾ ਵਾਅਦਾ ਕੀਤਾ ਇਹਨਾਂ ਜਿਮਨੀ ਚੋਣਾਂ 'ਚ, ਉਹਨਾਂ ਦੇ ਭਵਿੱਖ ਦੇ ਉੱਤੇ ਵੀ ਸੁਖਵਿੰਦਰ ਜੀ ਸਵਾਲੀਆ ਨਿਸ਼ਾਨ ਜਿਹੜਾ ਉਹ ਲੱਗਣਾ ਸ਼ੁਰੂ ਹੋ ਗਿਆ ਆ, ਕਿਉਂਕਿ Aam Aadmi Party ਦੀ ਹਾਈਕਮਾਨ ਜਿਸ ਤਰੀਕੇ ਦੀ ਕਾਰਵਾਈ ਕਰ ਰਹੀ ਆ, ਜਿੱਥੇ ਮੁੱਖ ਮੰਤਰੀ ਸਾਹਿਬ ਦਾ ਭਵਿੱਖ ਜਿਹੜਾ ਉਹ ਖਤਰੇ 'ਚ ਪੈਂਦਾ ਲਿਖਾਈ ਦੇ ਰਿਹਾ, ਤਾਂ ਫਿਰ ਉੱਥੇ ਨਵੇਂ ਉਹ ਲੋਕ ਜਿਹਨਾਂ ਨੂੰ ਪਾਰਟੀ 'ਚ ਸ਼ਾਮਲ ਕੀਤਾ ਉਹਨਾਂ ਦਾ ਭਵਿੱਖ ਵੀ ਸਵਾਲਾਂ ਦੇ ਘੇਰੇ ਵਿੱਚ ਆ ਜਾਂਦਾ ਜੀ।
ਜੀ। ਚਲੋ, ਉਧਰ ਦੂਜੇ ਪਾਸੇ ਸਰਕਾਰ ਦਾ ਇੱਕ ਕੰਮ ਵਧੀਆ ਜਿਹੜਾ ਹੈਗਾ, ਔਰ ਕੱਲ੍ਹ ਕਹਿੰਦੇ ਸਰਕਾਰ ਨੇ ਆਦੇਸ਼ ਦਿੱਤੇ ਆ ਸਾਰੇ ਅਫਸਰਾਂ ਨੂੰ ਕਿ ਲੋਕਾਂ ਦੇ ਜਿਹੜੇ ਕੰਮ ਆ ਉਹ ਇੱਕ ਹਫ਼ਤੇ ਦੇ ਵਿੱਚ ਜਿਹੜੇ ਨਿਪਟਾਏ ਜਾਣ। ਇਹ ਵਧੀਆ ਇੱਕ ਗੱਲ ਹੋ ਸਕਦੀ ਹੈ ਜੇਕਰ ਇਹ ਅਮਲੀ ਰੂਪ ਦੇ ਵਿੱਚ ਹੋ ਜਾਂਦਾ ਹੈ, ਪਰ ਇਹ ਸਿਰਫ ਔਰ ਸਿਰਫ ਇਸ ਗੱਲ ਦਾ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਭਾਈ ਇਹ ਜਿਹੜੇ ਇਕੱਲੇ ਹੁਕਮ ਆ, ਇਹ ਹੁਕਮ ਹੀ ਨਾ ਰਹਿ ਜਾਣ, ਕਿਤੇ ਲਾਗੂ ਹੋਣ ਨਾ। ਥੱਲੜੇ ਲੈਵਲ ਤੇ ਜੋ ਕੁਝ ਚੱਲ ਰਿਹਾ ਉਹ ਆਪਾਂ ਸਭ ਨੂੰ ਪਤਾ, ਔਰ ਉੱਪਰਲੇ ਲੈਵਲ ਤੇ ਜੋ ਕੁਝ ਐਲਾਨ ਹੋ ਜਾਂਦੇ ਆ ਉਹ ਐਲਾਨ ਹੀ ਰਹਿ ਜਾਂਦੇ ਆ, ਥੱਲੇ ਉਹ ਜਿਹੜੇ ਲਾਗੂ ਹੁੰਦੇ ਨਹੀਂ। ਤਾਂ ਇਸ ਕਰਕੇ ਇਹ ਐਲਾਨ, ਇਹ ਕਦਮ ਸਰਕਾਰ ਦਾ ਵਧੀਆ ਹੈਗਾ ਜੇ ਇਹ ਲਾਗੂ ਹੋ ਜਾਵੇ, ਪਰ ਲਾਗੂ ਕਰਨਾ ਬੜੇ ਜਿਹੜਾ ਸ਼ਿੱਦਤ ਦੇ ਨਾਲ ਪਊਗਾ।
ਆ ਸੁਖਵਿੰਦਰ ਜੀ, ਤੁਸੀਂ ਬਿਆਨ ਦਾ ਸਵਾਗਤ ਕਰਨ ਦੀ ਗੱਲ ਕੀਤੀ, ਠੀਕ ਆ ਜੀ, ਬਿਆਨ ਦਾ ਅਸੀਂ ਸਵਾਗਤ ਕਰਦੇ ਹਾਂ, ਪਰ ਸਿੱਧੂ ਸਾਹਿਬ ਇਹ ਬਿਆਨਾਂ ਦੇ ਸਵਾਗਤ ਤੁਹਾਨੂੰ ਯਾਦ ਹੋਣਾ ਕਿ ਜਦੋਂ Aam Aadmi Party ਦੀ ਸਰਕਾਰ ਪੰਜਾਬ 'ਚ ਨਵੀਂ ਨਵੀਂ ਬਣੀ ਤਾਂ ਉਦੋਂ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਦੀ ਖੱਜਲ ਖੁਆਰੀ ਨੂੰ ਰੋਕਣ ਵਾਸਤੇ ਤੇ ਲੋਕਾਂ ਨੂੰ ਇਹ ਕਹਿਣ ਵਾਸਤੇ ਕਿ ਤੁਸੀਂ ਚੰਡੀਗੜ੍ਹ ਨਹੀਂ ਆਉਣਾ, ਹਰ ਜ਼ਿਲ੍ਹੇ ਦੇ ਵਿੱਚ ਇੱਕ ਮੁੱਖ ਮੰਤਰੀ ਖਿੜਕੀ ਖੋਲ੍ਹਣ ਦਾ ਜਿਹੜਾ ਐਲਾਨ ਕੀਤਾ ਸੀ, ਉਦੋਂ ਵੀ ਲੋਕਾਂ ਨੇ ਉਸ ਦਾ ਬੜਾ ਸਵਾਗਤ ਕੀਤਾ। ਤੇ ਅੱਜ ਤੱਕ ਤਾਂ ਸਿੱਧੂ ਜੀ ਮੈਂ ਕਿਤੇ ਉਹ ਮੁੱਖ ਮੰਤਰੀ ਦਾ ਦਫ਼ਤਰ ਜਾਂ ਖਿੜਕੀ ਜ਼ਿਲ੍ਹੇ ਪੱਧਰ ਤੇ ਕਿਤੇ ਵੀ ਨਹੀਂ ਵੇਖੀ। ਜੇਕਰ ਸਾਡੇ ਕਿਸੇ ਦਰਸ਼ਕ ਨੂੰ ਸਰੋਤਿਆਂ ਨੇ ਜਾਂ ਦਰਸ਼ਕਾਂ ਨੇ ਕਿਤੇ ਵੇਖੀ ਹੋਵੇ ਤਾਂ ਉਹ ਜ਼ਰੂਰ ਸਾਡੀ ਜਾਣਕਾਰੀ 'ਚ ਵਾਧਾ ਕਰ ਦੇਣ। ਉਹ ਵੀ ਐਲਾਨ ਉਦੋਂ ਹੋਇਆ ਸੀ ਤੇ ਐਲਾਨ ਦਾ ਉਦੋਂ ਸਵਾਗਤ ਕੀਤਾ ਸੀ। ਹੋਰ ਬੜੇ ਐਲਾਨ ਨੇ ਕਿ ਜਿਹੜੇ Aam Aadmi Party ਦੀ ਸਰਕਾਰ ਵੱਲੋਂ ਕੀਤੇ ਜਾਂਦੇ ਆ। ਬੀਤੇ ਦਿਨਾਂ 'ਚ ਇਹ ਵੀ ਕਹੇ ਤੁਹਾਡਾ ਵਿਧਾਇਕ ਤੁਹਾਡੇ ਦੁਆਰ, ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਹੋਣਾ ਸੰਗਤ ਦਰਸ਼ਨ ਪ੍ਰੋਗਰਾਮ ਕੀਤਾ, ਪਰ ਉਹ ਵੀ ਵਿਧਾਇਕ ਕੇਵਲ ਇੱਕ ਅੱਧੀ ਵਾਰੀ ਮੇਰਾ ਖਿਆਲ ਉਹ ਦੁਆਰ ਤੇ ਗਏ ਨੇ, ਬਾਅਦ 'ਚ ਉਹ ਵੀ ਪ੍ਰੋਗਰਾਮ ਠੁੱਸ ਹੋ ਗਿਆ। ਤੇ ਹੁਣ ਆਹ ਜਿਹੜੀ ਮੀਟਿੰਗ ਮਜੀਠੀਆ ਹੋਣਾ ਵੱਲੋਂ ਕੀਤੀ ਗਈ ਆ ਔਰ ਅਫਸਰਾਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਹਾਂ ਭਈ ਜਿਹੜੇ ਕੰਮ ਨੇ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਹੋਣੇ ਚਾਹੀਦੇ ਆ, ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਚਾਹੀਦਾ। ਬਿਲਕੁਲ ਲੋਕ ਪੱਖੀ ਸਰਕਾਰ ਦੇ ਮਾਇਨੇ 'ਚ ਅਰਥ ਤਾਂ ਇਹੋ ਹੀ ਹੁੰਦੇ ਆ ਕਿ ਲੋਕਾਂ ਨੂੰ ਕਦੇ ਵੀ ਆਪਣੇ ਸਰਕਾਰੀ ਕੰਮਾਂ ਕਰਕੇ ਖੱਜਲ ਖੁਆਰ ਜਿਹੜਾ ਉਹ ਨਾ ਹੋਣਾ ਪਵੇ, ਕਿਉਂਕਿ ਆਮ ਸਧਾਰਨ ਵਿਅਕਤੀ ਦਾ ਸੁਖਵਿੰਦਰ ਜੀ ਕੀ ਕੰਮ ਹੋ ਸਕਦਾ? ਕਿਸੇ ਨੇ ਬੱਚੇ ਦਾ ਸਰਟੀਫਿਕੇਟ ਬਣਾਉਣਾ ਹੋਊਗਾ, ਕਿਸੇ ਨੇ ਕੁਝ ਕਰਦਾ ਹੋਊਗਾ, ਕਿਸੇ ਨੇ ਕੁਝ ਕਰਨਾ ਹੋਊਗਾ, ਪਰ ਅਮਲੀ ਰੂਪ ਦੇ ਵਿੱਚ ਜਦੋਂ ਲੋਕ ਇਹਨਾਂ ਸਰਕਾਰੀ ਦਫ਼ਤਰਾਂ 'ਚ ਜਾਂਦੇ ਆ ਤਾਂ ਉੱਥੇ ਕਈ ਤਰੀਕੇ ਦੀਆਂ ਘਾਟਾਂ ਜਿਹੜੀਆਂ ਨੇ, ਚਾਹੇ ਉਹ ਸਟਾਫ ਦੀ ਘਾਟ ਹੋਵੇ, ਚਾਹੇ ਕੰਮ ਦਾ ਬੋਝ ਹੋਵੇ, ਤਾਂ ਉੱਥੇ ਲੋਕਾਂ ਨੂੰ ਉਹਦਾ ਨਾਲ ਦਰਪੇਸ਼ ਹੋਣਾ ਪੈਂਦਾ। ਜੇਕਰ ਸਰਟੀਫਿਕੇਟ ਬਣਾਉਣਾ, ਚਾਹੇ ਇਨਕਮ ਦਾ ਬਣਾਉਣਾ, ਚਾਹੇ ਪੰਜਾਬ ਸਟੇਟ ਦਾ ਬਣਾਉਣਾ ਜਾਂ ਕੋਈ ਦਾ, ਤਾਂ ਉਹਦੇ ਵਿੱਚ ਗਰਦੌਰ, ਪਟਵਾਰੀ, ਕਈ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ। ਤਾਂ ਉੱਥੇ ਪਟਵਾਰੀ ਸਾਹਿਬ ਇਹ ਕਹਿ ਦਿੰਦੇ ਕਿ ਮੇਰੇ ਕੋਲ ਦਸ ਪਿੰਡ ਨੇ, ਬਾਰਾਂ ਪਿੰਡ ਨੇ, ਮੇਰੇ ਕੋਲ ਸਰਕਲ 'ਚ ਕੰਮ ਹੈਗਾ। ਸੋ ਉੱਥੇ ਵੀ ਜਿਹੜੀ ਖੱਜਲ ਖੁਆਰੀ ਜਿਹੜੀ ਹੁੰਦੀ ਆ, ਸੋ ਅਜਿਹੀ ਖੱਜਲ ਖੁਆਰੀ ਨੂੰ ਰੋਕਣ ਵਾਸਤੇ ਜੇ ਸਰਕਾਰ ਵਾਕਿਆ ਹੀ ਸੁਚੇਤ ਆ, ਜੇ ਵਾਕਿਆ ਹੀ ਲੋਕਾਂ ਦੇ ਪ੍ਰਤੀ ਵਚਨਬੱਧ ਆ, ਤੇ ਫਿਰ ਘੱਟ ਤੋਂ ਘੱਟ ਦਫ਼ਤਰਾਂ ਦਾ ਮਾਹੌਲ ਔਰ ਜ਼ਿੰਮੇਵਾਰ ਜ਼ਿੰਮੇਵਾਰੀ ਅਕਾਊਂਟੇਬਿਲਟੀ ਜਿਹੜੀ ਆ ਉਹ ਨਿਰਧਾਰਤ ਕਰਨੀ ਪਏਗੀ। ਕੇਵਲ ਤੇ ਕੇਵਲ ਬਿਆਨ ਦੇਣ ਦਾ ਸਿੱਧੂ ਜੀ ਕੰਮ ਜਿਹੜਾ ਉਹ ਨਹੀਂ ਸਰਦਾ, ਕਿਉਂਕਿ ਲੋਕਾਂ ਦੇ ਨਿੱਕੇ ਨਿੱਕੇ ਕੰਮ ਜਿਹੜੇ ਹੁੰਦੇ ਨੇ ਉਹਦੇ ਨਾਲ ਹੀ ਸਰਕਾਰ ਦਾ ਅਕਸ ਬਣਦਾ, ਉਹਦੇ ਨਾਲ ਹੀ ਸਰਕਾਰ ਦਾ ਅਕਸ ਜਿਹੜਾ
ਹਲੇ ਆਪਾਂ ਕੱਲ੍ਹ ਦੀ ਉਹ ਗੱਲ ਲੈ ਲਈਏ, ਉੱਥੇ ਜਿਹੜੇ ਐਮ ਪੀ ਨੇ ਪਟਿਆਲੇ ਤੋਂ ਧਰਮਵੀਰ ਗਾਂਧੀ, ਉਹ ਡੀ ਸੀ ਨੂੰ ਮਿਲਣ ਗਏ, ਦੋ ਘੰਟੇ ਦਫ਼ਤਰ ਦੇ ਬਾਹਰ ਵੇਟ ਕਰਦੇ ਰਹੇ ਤੇ ਫਿਰ ਵੀ ਡੀ ਸੀ ਸਾਹਿਬ ਮਿਲੇ ਨਹੀਂ। ਹਾਲਾਂਕਿ ਪ੍ਰੋਟੋਕਾਲ ਹੈ ਕਿ ਡੀ ਸੀ ਦਾ ਸਵਾਗਤ, ਡੀ ਸੀ ਨੇ ਸਵਾਗਤ ਕਰਨਾ ਹੁੰਦਾ ਐਮ ਪੀ ਦਾ ਜਦੋਂ ਆਉਂਦਾ ਦਫ਼ਤਰ ਦੇ ਵਿੱਚ, ਤੇ ਬੜੇ ਇੱਜ਼ਤ ਮਾਣ ਦੇਣਾ ਹੁੰਦਾ ਪ੍ਰੋਟੋਕਾਲ ਦੇ ਅਨੁਸਾਰ, ਪਰ ਉਹ ਮਿਲੇ ਤੱਕ ਨਹੀਂ। ਤਾਂ ਦਫ਼ਤਰਾਂ ਦੇ ਵਿੱਚ ਤਾਂ ਜੇ ਐਮ ਪੀ ਨੂੰ ਨਹੀਂ ਚੁਣੇ ਹੋਏ ਨੂੰ, ਲੋਕਾਂ ਦੇ ਨੁਮਾਇੰਦੇ ਨੂੰ ਨਹੀਂ ਜਿਹੜਾ ਉਹ ਪੂਰਾ ਸਤਿਕਾਰ ਜਿਹੜਾ ਦਿੱਤਾ ਜਾਂਦਾ ਜਾਂ ਮਿਲੇ ਨਹੀਂ, ਤਾਂ ਫਿਰ ਲੋਕਾਂ ਦਾ ਕੀ ਹੋਊਗਾ?
ਆ ਬਿਲਕੁਲ ਬਿਲਕੁਲ ਸੁਖਵਿੰਦਰ ਜੀ, ਆਹ ਤੁਸੀਂ ਤੁਹਾਨੂੰ ਡਾਕਟਰ ਧਰਮਵੀਰ ਗਾਂਧੀ ਵਾਲੀ ਜਿਹੜੀ ਗੱਲ ਕੀਤੀ ਆ, ਜਦੋਂ ਇਹ ਖਬਰ ਮੈਂ ਪੜ੍ਹੀ ਤਾਂ ਵਾਕਈ ਮੈਨੂੰ ਅਚੰਭਾ ਜਿਹੜਾ ਮਹਿਸੂਸ ਹੋਇਆ, ਕਿਉਂਕਿ ਡਾਕਟਰ ਧਰਮਵੀਰ ਗਾਂਧੀ ਦਾ ਨਾਮ ਜਿਹੜਾ ਨਾ ਇੱਕ ਇਮਾਨਦਾਰ ਸਿਆਸਤਦਾਨਾਂ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ, ਇੱਕ ਬੁੱਧੀਜੀਵੀ ਅਮੀਰ ਲੋਕ ਦੇ ਰੂਪ 'ਚ ਉਸਨੂੰ ਲੋਕ ਜਾਣਦੇ ਆ। ਪਰਸੋਂ ਜਦੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸੁਖਜਿੰਦਰ ਰੰਧਾਵੇ ਨੇ ਜਾਂ ਬਲਵਿੰਦਰ ਸਿੰਘ ਪਾਹੜੇ ਨੇ ਲਾਲਾ ਲਾਲਾ ਕੀਤੀ, ਤਾਂ ਮੇਰਾ ਜਿਹੜਾ ਐਟੀਟਿਊਡ ਸਾਈ ਤੇ ਇਹਨਾਂ ਜਦੋਂ ਮੈਂ ਉਹ ਵੀਡੀਓ ਵੇਖਿਆ ਤਾਂ ਉਹਦੇ ਵਿੱਚ ਬਰਿੰਦਰਵੀਰ ਸਿੰਘ ਪਾਹੜਾ ਤੇ ਦੂਜੇ ਪਾਸੇ ਸੁਖਜਿੰਦਰ ਰੰਧਾਵਾ ਬਿਨਾਂ ਗੱਲ ਤੋਂ ਕੱਪੜਿਆਂ ਤੋਂ ਜਿਹੜੇ ਬਾਹਰ ਹੁੰਦੇ ਦਿਖਾਈ ਦਿੱਤੇ, ਜਦੋਂ ਕਿ ਦੂਜੇ ਪਾਸੇ ਐਲਓਪੀ ਲੀਡਰ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਬਿਲਕੁਲ ਸ਼ਾਂਤ ਸੀ। ਤਾਂ ਉਦੋਂ ਮੈਨੂੰ ਇਸ ਤਰੀਕੇ ਨਾਲ ਮਹਿਸੂਸ ਹੋਇਆ ਕਿ ਸ਼ਾਇਦ ਸੁਖਜਿੰਦਰ ਸਿੰਘ ਰੰਧਾਵਾ ਆਪਣੇ ਸੁਭਾਅ ਦੇ ਮੁਤਾਬਕ ਹੀ ਭੜਕ ਪਏ ਹੋਣ, ਤਾਂ ਉੱਥੇ ਡੀਸੀ ਦਾ ਉਹਨਾਂ ਦਾ ਕਿਹਾ ਸੁਣਾ ਹੋ ਸਕਦਾ ਕਿ ਇਹ ਗੱਲ ਜਿਹੜੀ ਹੋਏ। ਪਰ ਜਦੋਂ ਮੈਂ ਡਾਕਟਰ ਧਰਮਵੀਰ ਗਾਂਧੀ ਦੀ ਇਹ ਸਥਿਤੀ ਵੇਖੀ ਕਿ ਦੋ ਘੰਟੇ ਉਹ ਇੰਤਜ਼ਾਰ ਕਰਕੇ ਵਾਪਸ ਆ ਗਏ ਤੇ ਪ੍ਰੋਟੋਕੋਲ ਦੇ ਅਨੁਸਾਰ ਉਹਨਾਂ ਨੂੰ ਮਿਲਿਆ ਨਹੀਂ, ਹਾਲਾਂਕਿ ਡੀਸੀ ਨੇ ਬਿਆਨ ਦਿੱਤਾ ਕਿ ਉਹ ਮੰਡੀਆਂ ਦੇ ਵਿੱਚ ਐਮਰਜੈਂਸੀ ਕਰਕੇ ਉਹਨਾਂ ਨੂੰ ਜਾਣਾ ਪਿਆ। ਇਹ ਕੁਦਰਤੀ ਤੌਰ ਤੇ ਇਹ ਗੱਲ ਨਿਰਧਾਰਤ ਕਰਦੇ ਕਿ ਜਿਹੜੀ ਅਫਸਰਸ਼ਾਹੀ ਆ ਪੂਰਨ ਤੌਰ ਤੇ ਫਿਰ ਉੱਪਰ ਦੇ ਆਦੇਸ਼ਾਂ ਦੇ ਅਨੁਸਾਰ ਹੀ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ ਉਹਨਾਂ ਨੂੰ ਮਿਲਣ ਤੋਂ ਗੁਰੇਜ਼ ਕਰ ਰਹੀ ਹੈ। ਸ਼ਾਇਦ ਇਸ ਦਾ ਮੰਤਵ ਇਹੋ ਹੀ ਆ ਕਿ ਜਿਸ ਤਰੀਕੇ ਦੇ ਇਲਜ਼ਾਮ ਹੁਣ ਲੱਗਣੇ ਸ਼ੁਰੂ ਹੋ ਗਏ ਕਿ ਪੰਚਾਇਤੀ ਚੋਣਾਂ 'ਚ ਵੱਡੇ ਪੱਧਰ ਤੇ ਹੇਰਾਫੇਰੀਆਂ ਹੋ ਰਹੀਆਂ, ਐਨਓਸੀ ਨਹੀਂ ਦਿੱਤੇ ਜਾ ਰਹੇ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ, ਤੇ ਜਦੋਂ ਇਹ ਵਿਅਕਤੀ ਆਪਣੀ ਪਾਰਟੀ ਦੇ ਹਮਾਇਤੀਆਂ ਜਾਂ ਸਮਰਥਕਾਂ ਜਾਂ ਉਮੀਦਵਾਰਾਂ ਵਾਸਤੇ ਜਾਂਦੇ ਆ ਤਾਂ ਉੱਥੇ ਅਫਸਰਸ਼ਾਹੀ ਉਹਨਾਂ ਦਾ ਮੂੰਹ ਚਿੜਾ ਦਿੰਦੀ ਹੈ। ਤਾਂ ਫਿਰ ਕੁਦਰਤੀ ਤੌਰ ਤੇ ਤਾਂ ਸੁਖਵਿੰਦਰ ਜੀ ਇਹ ਹਾਲਾਤ ਬਣਨਗੇ ਬਣ ਗਏ, ਫਿਰ ਸਰਕਾਰ ਤੇ ਇਹੋ ਜਿਹੇ ਬਿਆਨਾਂ ਦੇ ਉੱਤੇ ਸਵਾਲੀਆ ਨਿਸ਼ਾਨ ਲੱਗਣਗੇ ਕਿ ਜਿੱਥੇ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਹੀ ਤੁਹਾਡੇ ਕੋਲ ਮਿਲਣ ਵਾਸਤੇ ਟਾਈਮ ਨਹੀਂ, ਉਹ ਤੁਹਾਡੇ ਦਫ਼ਤਰ 'ਚੋਂ ਬਹਿ ਕੇ ਚਲੇ ਜਾਂਦੇ ਆ, ਤਾਂ ਫਿਰ ਇੱਕ ਸਧਾਰਨ ਵਿਅਕਤੀ ਦਾ ਇਹਨਾਂ ਸਰਕਾਰੀ ਦਫ਼ਤਰਾਂ 'ਚ ਕੀ ਹਾਲ ਹੁੰਦਾ ਹੋਊਗਾ। ਸੋ ਸਰਕਾਰ ਨੂੰ ਆਪਣਾ ਅਕਸ ਸੁਧਾਰਨ ਵਾਸਤੇ ਇਹ ਜੋ ਬਿਆਨ ਦਿੱਤੇ ਨੇ, ਇਹਨਾਂ ਨੂੰ ਅਮਲੀ ਰੂਪ ਦੇ ਵਿੱਚ ਪ੍ਰਗਟਾਉਣ ਵਾਸਤੇ ਚੰਗੇ ਜਿਹੜੇ ਕਦਮ ਨੇ ਉਹ ਚੁੱਕਣੇ ਪੈਣਗੇ, ਨਹੀਂ ਤਾਂ ਸਿੱਧੂ ਸਾਹਿਬ ਇਹ ਬਿਆਨ ਕੇਵਲ ਹਵਾਈ ਬਿਆਨ ਹੀ ਸਿੱਧ ਹੋਣਗੇ। ਜੀ
ਬਿਲਕੁਲ। ਉਧਰ ਪੰਚਾਇਤੀ ਚੋਣਾਂ ਨੂੰ ਲੈ ਕੇ ਬੜਾ ਰੌਲਾ ਰੱਪਾ ਜਿਹੜਾ ਉਹ ਪੈ ਰਿਹਾ। ਜਿਵੇਂ ਤੁਸੀਂ ਸੁਖਜਿੰਦਰ ਰੰਧਾਵਾ ਦੀ ਗੱਲ ਕੀਤੀ ਤਾਂ ਆਪਾਂ ਧਰਮਵੀਰ ਗਾਂਧੀ ਦੀ ਗੱਲ ਕੀਤੀ ਹੈ, ਉਹ ਇਹ ਵੀ ਇਹੀ ਮਸਲੇ ਜਿਹੜੇ ਪੰਚਾਇਤੀ ਮਸਲੇ ਹੀ ਲੈ ਕੇ ਗਏ ਸੀ। ਉੱਥੇ ਲੋਕ ਬੜੇ ਖੱਜਲ ਖੁਆਰ ਹੋ ਰਹੇ ਨੇ, ਜਿਹਦੇ ਕਰਕੇ ਲੜਾਈ ਝਗੜੇ ਵੀ ਹੋ ਰਹੇ ਨੇ, ਐਨਓਸੀਆਂ ਤੱਕ ਨਹੀਂ ਦਿੱਤੀਆਂ ਜਾ ਰਹੀਆਂ, ਲੋਕ ਖੱਜਲ ਖੁਆਰ ਬੜੇ ਹੋ ਰਹੇ ਆ। ਇਹ ਤਿਆਰੀ ਬਿਲਕੁਲ ਨਹੀਂ ਸਰਕਾਰ ਦੀ।
ਸੁਖਵਿੰਦਰ ਜੀ, ਮੈਨੂੰ ਤਾਂ ਵੈਸੇ ਇਹ ਚਾਹੀਦਾ ਕਿ ਪੰਚਾਇਤੀ ਚੋਣਾਂ ਨਾ ਹੋਣੀਆਂ ਨਹੀਂ ਚਾਹੀਦੀਆਂ। ਚੁੱਪ ਕਰਕੇ ਜਿਹੜੀ ਸਰਕਾਰ ਹੋਵੇ ਉਹੀ ਕਹਿ ਦੇ ਕਿ ਹਾਂ ਵੀ ਠੀਕ ਆ ਜੀ, ਆਹ ਸਾਡੇ ਪੰਚ ਜੀ, ਆਹ ਸਰਪੰਚ ਜੀ, ਇੱਕ ਨੋਟੀਫਿਕੇਸ਼ਨ ਇੱਦਾਂ ਦਾ ਜਾਰੀ ਕਰ ਦਿਓ। ਕਿਉਂਕਿ ਹਰ ਪੰਜਾਂ ਸਾਲਾਂ ਬਾਅਦ ਜਦੋਂ ਪੰਚਾਇਤੀ ਚੋਣਾਂ ਹੁੰਦੀਆਂ ਨੇ, ਜਦੋਂ ਜਿਹੜੀ ਮਰਜ਼ੀ ਪਾਰਟੀ ਦੀ ਸਰਕਾਰ ਹੋਵੇ, ਤਾਂ ਸਿੱਧੂ ਸਾਹਿਬ ਉਸ ਪਾਰਟੀ ਦੇ ਉੱਤੇ ਅਜਿਹੇ ਇਲਜ਼ਾਮ ਲੱਗਦੇ ਹੀ ਲੱਗਦੇ, ਚਾਹੇ ਅਕਾਲੀਆਂ ਦੀ ਗੱਲ ਹੋਵੇ ਤੇ ਚਾਹੇ ਕਾਂਗਰਸੀਆਂ ਦੀ ਗੱਲ ਹੋਵੇ ਤੇ ਚਾਹੇ Aam Aadmi Party ਵਾਲਿਆਂ ਦੀ ਗੱਲ ਹੋਵੇ। ਸਥਿਤੀਆਂ ਘੱਟ ਹੋ ਸਕਦੀਆਂ, ਵੱਧ ਹੋ ਸਕਦੀਆਂ, ਪਰ ਹਾਲ ਸਿੱਧੂ ਸਾਹਿਬ ਇਹੋ ਹੀ ਹੁੰਦਾ। ਮੈਨੂੰ ਵੀ ਯਾਦ ਆ ਕਿ ਇੱਕ ਵਾਰੀ ਆ ਜਦੋਂ ਪਿਛਲੀਆਂ ਤੋਂ ਚੋਣਾਂ ਚੋਣਾਂ ਹੋਈਆਂ ਤਾਂ ਉਦੋਂ ਵੀ ਡੈਮੋਕ੍ਰੇਸੀ ਦੇ ਨਾਂ ਤੇ ਜਾਂ ਸਰਬਸੰਮਤੀਆਂ ਦੇ ਨਾਂ ਤੇ ਗੱਲ ਹੋਈ, ਤਾਂ ਲੋਧੀ ਨੰਗਲ ਹੋਣੀ ਕਹਿੰਦੇ ਸੀ ਡਾਂਗੋਕ੍ਰੇਸੀ ਆ। ਉਦੋਂ ਲੋਧੀ ਨੰਗਲ ਮੇਰਾ ਖਿਆਲ ਅਕਾਲੀ ਦਲ 'ਚ ਹੁੰਦੇ ਸੀ, ਤਾਂ ਉਹਨਾਂ ਨੇ ਡਾਂਗੋਕ੍ਰੇਸੀ ਦੀ ਇਹ ਗੱਲ ਕਹੀ। ਸੋ ਸਮੇਂ ਸਮੇਂ ਤੇ ਸਿੱਧੂ ਸਾਹਿਬ ਇਹ ਕੰਮ ਜਿਹੜਾ ਨਾ ਚੱਲਦਾ, ਹਰ ਸਰਕਾਰਾਂ 'ਚ ਚੱਲਦਾ। ਪਰ ਵੱਡੀ ਗੱਲ ਇਹ ਹੈ ਕਿ Bhagwant Maan ਹੋਣਾਂ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਿੰਡਾਂ ਦੇ ਅੰਦਰ ਖਹਿਬਾਜ਼ੀ, ਧੜੇਬਾਜ਼ੀ ਨੂੰ ਖਤਮ ਕਰਨ ਵਾਸਤੇ ਇਹ ਗੱਲ ਕਹੀ ਕਿ ਪਾਰਟੀਆਂ ਜਿਹੜੀਆਂ ਨੇ ਉਹ ਉਮੀਦਵਾਰ ਜਿਹੜਾ ਪਾਰਟੀ ਚੋਣ ਨਿਸ਼ਾਨਾਂ ਤੇ ਚੋਣ ਜਿਹੜੀ ਨਹੀਂ ਲੜੇਗਾ, ਤਾਂ ਜੋ ਇਹ ਪਤਾ ਨਾ ਲੱਗ ਸਕੇ ਕਿ ਪਿੰਡ 'ਚ ਪੰਚਾਇਤ ਕਿਹਦੀ ਆ, ਕਾਂਗਰਸ ਦੀ ਆ, ਭਾਜਪਾ ਦੀ, ਅਕਾਲੀ ਦਲ ਦੀ ਆ। ਉਹ ਕਹਿੰਦੇ ਪਿੰਡ ਦੀ ਪਿੰਡ ਦੀ ਪੰਚਾਇਤ ਹੋਵੇ। ਤਾਂ ਇਹ ਜਿਹੜਾ ਕਾਨੂੰਨ ਉਹਨਾਂ ਨੇ ਪਾਸ ਕਰਾ ਲਿਆ, ਚਲੋ ਨੋਟੀਫਿਕੇਸ਼ਨ ਦੇ ਅੰਦਰ ਤੇ ਹੋਰ ਬਹੁਤ ਕੁਝ ਸੀ ਜਿਨ੍ਹਾਂ ਨੂੰ ਉਹਨਾਂ ਨੇ ਪਾਸ ਕਰਾਉਣਾ ਸੀ, ਕਿ ਜਿਹਦੀ ਭਿਣਕ ਵੀ ਉਹਨਾਂ ਨੇ ਵਿਰੋਧੀ ਧਿਰ ਨੂੰ ਨਹੀਂ ਲੱਗਣ ਦਿੱਤੀ, ਖਾਸ ਤੌਰ ਤੇ ਰਿਜ਼ਰਵੇਸ਼ਨ ਦੇ ਸੰਬੰਧ ਵਿੱਚ। ਬਿੱਲ ਉਹਨਾਂ ਨੇ ਪਾਸ ਇਸ ਚੀਜ਼ ਨੂੰ ਕਹਿ ਕੇ ਕਰਾਇਆ ਸੀ ਕਿ ਚੋਣ ਨਿਸ਼ਾਨਾਂ ਦੇ ਉੱਤੇ ਪਾਰਟੀਆਂ ਉਮੀਦਵਾਰ ਚੋਣ ਨਹੀਂ ਲੜਨਗੇ, ਪਰ ਅਸਲੀ ਕੁੰਡੀ ਜਿਹੜੀ ਉਹ ਇਹ ਸੀ ਕਿ ਰਿਜ਼ਰਵੇਸ਼ਨਾਂ ਜਿਹੜੀਆਂ ਸਰਪੰਚਾਂ ਦੀਆਂ ਜਾਂ ਪੰਚਾਂ ਦੀਆਂ ਸੀ, ਜਿਹਦੇ ਬਾਰੇ ਉਹਨਾਂ ਨੂੰ ਵਿਰੋਧੀ ਧਿਰ ਨੂੰ ਪਤਾ ਨਹੀਂ ਲੱਗਣ ਦਿੱਤਾ। ਤਾਂ ਉਸ ਵੇਲੇ ਇਹ ਯਤਨ ਚੰਗਾ ਲੱਗਾ ਕਿ ਹਾਂ ਭਈ Bhagwant Maan ਹੁਣੀ ਇੱਕ ਠੀਕ ਵਧੀਆ ਸਰਕਾਰ ਜਾਂ ਵਧੀਆ ਮਾਹੌਲ ਦੇਣ ਦੇ ਮੂਡ 'ਚ ਨੇ। ਪਰ ਜਿਸ ਤਰੀਕੇ ਦੀਆਂ ਆਹ ਗੱਲਾਂ ਜੀਰੇ ਦੇ ਵਿੱਚ ਜਿਸ ਤਰੀਕੇ ਨਾਲ ਲਾਲਾ ਲਾ ਹੋਈ ਆ, ਜਿੱਥੇ ਅਜੇ ਤੱਕ ਉਹ ਟਰੈਕਟਰ ਟਰਾਲੀ ਦਾ ਪਤਾ ਹੀ ਨਹੀਂ ਲੱਗ ਸਕਿਆ ਕਿ ਉਹ ਟਰੈਕਟਰ ਟਰਾਲੀ ਕਿਹੜੀ ਹੈ ਜਿਹਦੇ ਵਿੱਚੋਂ ਵੱਟੇ ਜਿਹੜੇ ਆ ਮਾਰੇ ਜਾ ਰਹੇ ਕੁਲਬੀਰ ਜੀਰੇ ਦੇ ਉੱਤੇ। ਦੂਜੇ ਬੰਨੇ ਜਿਸ ਤਰੀਕੇ ਦੀਆਂ ਖਬਰਾਂ ਇਹ ਆ ਰਹੀਆਂ ਕਿ ਜਿਹੜੇ ਵੀਡੀਓ ਇੱਕ ਉਮੀਦਵਾਰ ਨੂੰ ਭੈਣ ਦੀ ਗੱਲ ਕੱਢ ਦਿੰਦਾ, ਉਹਦੇ ਉੱਤੇ ਵੀ ਅਜੇ ਤੱਕ ਕੋਈ ਕਾਰਵਾਈ ਜਿਹੜੀ ਹੈ ਉਹ ਨਹੀਂ ਹੋਈ। ਤਾਂ ਕਹਿਣ ਦਾ ਅਰਥ ਹੈ ਕਿ ਜੇਕਰ Bhagwant Maan ਹੁਣੀ ਵਾਕਿਆ ਹੀ ਪੰਜਾਬ ਦੇ ਅੰਦਰ ਇੱਕ ਅਜਿਹਾ ਮਾਹੌਲ ਸਿਰਜਣ ਦੇ ਇੱਛੁਕ ਸਨ, ਤਾਂ ਘੱਟ ਤੋਂ ਘੱਟ ਉਹਨਾਂ ਨੂੰ ਆਪਣੇ ਵਿਧਾਇਕਾਂ ਨੂੰ, ਆਪਣੇ ਸਮਰਥਕਾਂ ਨੂੰ ਇਹ ਨਿਰਦੇਸ਼ ਸਾਫ਼ ਤੌਰ ਤੇ ਜ਼ਾਹਰ ਕਰ ਦੇ ਦੇਣੇ ਚਾਹੀਦੇ ਸਨ ਕਿ ਹਾਂ ਭਈ ਅਜਿਹਾ ਕੁਝ ਨਹੀਂ ਕਰਨਾ। ਔਰ ਵੱਡੀ ਹੈਰਾਨਗੀ ਦੀ ਸਿੱਧੂ ਜੀ ਗੱਲ ਇਹ ਵੀ ਆ ਕਿ ਇੰਨਾ ਕੁਝ ਹੋ ਜਾਣ ਦੇ ਬਾਵਜੂਦ ਵੀ ਅਜੇ ਤੱਕ Bhagwant Maan ਹੋਣਾ ਦਾ ਇੱਕ ਵੀ ਬਿਆਨ ਜਿਹੜਾ ਉਹ ਨਹੀਂ ਆਇਆ ਕਿ ਹਾਂ ਭਈ ਰਾਜ ਦੇ ਅੰਦਰ ਜਿਹੜੀਆਂ ਪੰਚਾਇਤੀ ਚੋਣਾਂ ਨੇ ਬਿਲਕੁਲ ਸ਼ਾਂਤ ਮਾਹੌਲ 'ਚ ਹੋਣਗੀਆਂ, ਕਿਸੇ ਵੀ ਉਮੀਦਵਾਰ ਦਾ ਧੱਕਾ ਨਹੀਂ ਹੋਊਗਾ, ਲੋਕਤੰਤਰ ਦੀ ਪੂਰੀ ਰੱਖਿਆ ਕੀਤੀ ਜਾਊਗੀ। ਇੱਕ ਵੀ ਬਿਆਨ ਇਹੋ ਜਿਹਾ ਮੁੱਖ ਮੰਤਰੀ ਸਾਹਿਬ ਦਾ ਨਹੀਂ ਜੇ ਆਇਆ। ਤਾਂ ਫਿਰ ਸਿੱਧੂ ਜੀ, ਫਿਰ ਕਿਸ ਗੱਲ ਤੇ ਤੁਸੀਂ ਯਕੀਨ ਕਰੋਗੇ? ਤੁਸੀਂ ਤਾਂ ਪਰਮਾਤਮਾ ਦੇ ਅੱਗੇ ਹੱਥ ਜੋੜੋ ਕਿ ਇਹ ਜਿਹੜੀ ਪੰਦਰਾਂ ਤਰੀਕ ਤੱਕ ਪਿੰਡਾਂ ਦੇ ਵਿੱਚ ਮਾਹੌਲ ਜਿਹੜਾ ਸੁੱਖ ਸਾਂਦ ਦਾ ਬਣਿਆ ਰਹੇ, ਸ਼ਾਂਤਮਈ ਤਰੀਕੇ ਨਾਲ ਚੋਣਾਂ ਹੋਣ। ਨਹੀਂ ਤਾਂ ਪਿੰਡਾਂ ਦੇ ਵਿੱਚ ਇਸ ਵੇਲੇ ਜਿਸ ਤਰੀਕੇ ਨਾਲ ਤੁਰਦਾ ਫਿਰਦਾ ਆਰ ਡੀ ਐਕਸ ਹੀ ਤੁਰਿਆ ਫਿਰਦਾ ਪਿਆ, ਹਰ ਉਮੀਦਵਾਰ ਆਰ ਡੀ ਐਕਸ ਦੇ ਰੂਪ ਦੇ ਵਿੱਚ ਹੀ ਹੈ, ਚਾਹੇ ਉਹ ਵਿਰੋਧੀਆਂ ਦੇ ਨੇਤਾ ਹੋਣ ਤੇ ਚਾਹੇ ਦੂਜੇ ਹੋਣ, ਪਤਾ ਨਹੀਂ ਕਿਹੜੇ ਵੇਲੇ ਆਪਸ ਦੇ ਵਿੱਚ ਭਟਕ ਪੈਣਾ ਜਾਂ ਆਪਸ ਦੇ ਵਿੱਚ ਉਹਨਾਂ ਨੇ ਲੜ ਪੈਣਾ। ਚੰਗੀ ਮਤ ਹੁੰਦਾ ਤਾਂ ਇਹ ਕਿ ਸਰਬਸੰਮਤੀ ਦੇ ਨਾਲ ਹੁਣ ਸਰਬਸੰਮਤੀ ਦੀ ਗੱਲ ਸੁਣ ਲਓ ਕਿ ਇਹ ਕਹਿੰਦੇ ਕਿ ਇੱਕ ਵਿਧਾਇਕ ਦਾ ਭਰਾ ਜਿਹੜਾ ਆ ਉਹ ਸਰਬਸੰਮਤੀ ਨਾਲ ਧੱਕੇ ਨਾਲ ਹੀ ਕਹਿੰਦੇ ਉਹਨੂੰ ਬਣਾ ਲਿਆ, ਤਾਂ ਦੂਜੇ ਪਾਸੇ ਉਹਦੇ ਸੰਬੰਧੀ ਵੀ ਪਟੀਸ਼ਨ ਜਿਹੜੀ ਆ ਉਹ ਹਾਈ ਕੋਰਟ 'ਚ ਚਲੀ ਗਈ ਹੈ। ਤਾਂ ਸਿੱਧੂ ਜੀ, ਕਿਹੜੇ ਕਿਹੜੀਆਂ ਚੀਜ਼ਾਂ ਦੀਆਂ ਤੁਸੀਂ ਗੱਲਾਂ ਕਰੋਗੇ? ਗੱਲ ਤਾਂ ਇਹ ਆ ਕਿ ਲੋਕਤੰਤਰ ਜਿਹੜਾ ਬਚਣਾ ਚਾਹੀਦਾ, ਲੋਕਤੰਤਰ ਨੂੰ ਬਚਾ ਲੈਣਾ ਚਾਹੀਦਾ, ਉਹ ਸਭ ਤੋਂ ਵੱਡੀ ਗੱਲ। ਸਿੱਧੂ ਜੀ, ਮੇਰੀ ਉਹਨਾਂ ਲੋਕਾਂ ਨੂੰ ਅਪੀਲ ਹੈ ਜਿਹੜਾ ਸਾਡਾ ਪ੍ਰੋਗਰਾਮ ਵੇਖਦੇ ਆ ਕਿ ਇਹਨਾਂ ਰਾਜਨੀਤਿਕ ਪਾਰਟੀਆਂ ਕਰਕੇ, ਸਰਪੰਚੀ ਜਾਂ ਪੰਚੀ ਕਰਕੇ ਆਪਸ ਦੇ ਵਿੱਚ ਦੁਸ਼ਮਣੀਆਂ ਨਾ ਪਾਇਓ, ਕਿਉਂਕਿ ਇਹ ਦੁਸ਼ਮਣੀਆਂ ਫਿਰ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਨੇ, ਨਿਕਲਣਾ ਫਿਰ ਇਹਦੇ ਵਿੱਚੋਂ ਕੁਝ ਨਹੀਂ। ਬਾਕੀ ਚਲੋ ਪੰਜਾਬ ਦੇ ਭਲੇ ਵਾਸਤੇ ਆਓ ਰੱਬ ਅੱਗੇ ਅਰਦਾਸ ਕਰਦੇ ਜੀ।
ਜੀ ਅਣਖ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।